ਇੱਥੇ ਗੋਦਾਮ ਦੇ ਵਿੱਚ, Pansap ਦੇ ਗੋਦਾਮ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਸੋ ਪਾਰਾ ਕਾਫੀ ਜਿਹੜਾ ਹੈ ਉੱਪਰ ਹੈ, ਯਾਨੀ ਕਿ ਕਾਫੀ ਥਾਵਾਂ ਤੇ 40 45 ਦੇ ਕਰੀਬ ਜਿਹੜਾ ਪਹੁੰਚ ਚੁੱਕਿਆ ਹੈ, ਜਿਸ ਦੇ ਕਾਰਨ ਕਾਫੀ ਥਾਵਾਂ ਤੇ ਅੱਗ ਦੀਆਂ ਜਿਹੜੀਆਂ ਖਬਰਾਂ ਨੇ ਉਹ ਮਿਲ ਰਹੀਆਂ ਨੇ। ਪੰਡੋਰੀ ਰੋਡ ਤੇ Pansap ਦੇ ਗੋਦਾਮਾਂ ਦੇ ਵਿੱਚ ਅੱਗ ਲੱਗੀ ਹੈ। ਅੱਗ ਲੱਗਣ ਦੇ ਕਾਰਨ ਦਾ ਹਾਲਾਂਕਿ ਹਲੇ ਤੱਕ ਸਾਫ਼ ਨਹੀਂ ਹੋ ਸਕਿਆ। ਅੱਗ ਬੁਝਾਊ ਦਸਤਾ ਮੌਕੇ ਤੇ ਪਹੁੰਚਿਆ ਤੇ ਕੋਸ਼ਿਸ਼ਾਂ ਚੱਲ ਰਹੀਆਂ ਨੇ ਅੱਗ ਨੂੰ ਬੁਝਾਉਣ ਦੀਆਂ। ਗੁਰਦਾਸਪੁਰ ਤੋਂ ਖਬਰ ਹੈ, ਜਿੱਥੇ ਪੰਡੋਰੀ ਰੋਡ ਤੇ Pansap ਦੇ ਗੋਦਾਮਾਂ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਮੌਕੇ ਦੀ ਤਸਵੀਰ ਤੁਹਾਡੀ ਟੀਵੀ ਸਕਰੀਨ। ਇੱਥੇ ਗੋਦਾਮ ਦੇ ਵਿੱਚ, Pansap ਦੇ ਗੋਦਾਮ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਸੋ ਪਾਰਾ ਕਾਫੀ ਜਿਹੜਾ ਹੈ ਉੱਪਰ ਹੈ, ਯਾਨੀ ਕਿ ਕਾਫੀ ਥਾਵਾਂ ਤੇ 40 45 ਦੇ ਕਰੀਬ ਜਿਹੜਾ ਪਹੁੰਚ ਚੁੱਕਿਆ ਹੈ, ਜਿਸ ਦੇ ਕਾਰਨ ਕਾਫੀ ਥਾਵਾਂ ਤੇ ਅੱਗ ਦੀਆਂ ਜਿਹੜੀਆਂ ਖਬਰਾਂ ਨੇ ਉਹ ਮਿਲ ਰਹੀਆਂ ਨੇ। ਪੰਡੋਰੀ ਰੋਡ ਤੇ Pansap ਦੇ ਗੋਦਾਮਾਂ ਦੇ ਵਿੱਚ ਅੱਗ ਲੱਗੀ ਹੈ। ਅੱਗ ਲੱਗਣ ਦੇ ਕਾਰਨ ਦਾ ਹਾਲਾਂਕਿ ਹਲੇ ਤੱਕ ਸਾਫ਼ ਨਹੀਂ ਹੋ ਸਕਿਆ। ਅੱਗ ਬੁਝਾਊ ਦਸਤਾ ਮੌਕੇ ਤੇ ਪਹੁੰਚਿਆ ਤੇ ਕੋਸ਼ਿਸ਼ਾਂ ਚੱਲ ਰਹੀਆਂ ਨੇ ਅੱਗ ਨੂੰ ਬੁਝਾਉਣ ਦੀਆਂ। ਗੁਰਦਾਸਪੁਰ ਤੋਂ ਖਬਰ ਹੈ, ਜਿੱਥੇ ਪੰਡੋਰੀ ਰੋਡ ਤੇ Pansap ਦੇ ਗੋਦਾਮਾਂ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਮੌਕੇ ਦੀ ਤਸਵੀਰ ਤੁਹਾਡੀ ਟੀਵੀ ਸਕਰੀਨ।
ਸੋਟੀ ਸੁੱਟੀ ਵਗੈਰਾ।
ਇੱਥੇ ਗੋਦਾਮ ਦੇ ਵਿੱਚ, Pansap ਦੇ ਗੋਦਾਮ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਸੋ ਪਾਰਾ ਕਾਫੀ ਜਿਹੜਾ ਹੈ ਉੱਪਰ ਹੈ, ਯਾਨੀ ਕਿ ਕਾਫੀ ਥਾਵਾਂ ਤੇ 40 45 ਦੇ ਕਰੀਬ ਜਿਹੜਾ ਪਹੁੰਚ ਚੁੱਕਿਆ ਹੈ, ਜਿਸ ਦੇ ਕਾਰਨ ਕਾਫੀ ਥਾਵਾਂ ਤੇ ਅੱਗ ਦੀਆਂ ਜਿਹੜੀਆਂ ਖਬਰਾਂ ਨੇ ਉਹ ਮਿਲ ਰਹੀਆਂ ਨੇ। ਪੰਡੋਰੀ ਰੋਡ ਤੇ Pansap ਦੇ ਗੋਦਾਮਾਂ ਦੇ ਵਿੱਚ ਅੱਗ ਲੱਗੀ ਹੈ। ਅੱਗ ਲੱਗਣ ਦੇ ਕਾਰਨ ਦਾ ਹਾਲਾਂਕਿ ਹਲੇ ਤੱਕ ਸਾਫ਼ ਨਹੀਂ ਹੋ ਸਕਿਆ। ਅੱਗ ਬੁਝਾਊ ਦਸਤਾ ਮੌਕੇ ਤੇ ਪਹੁੰਚਿਆ ਤੇ ਕੋਸ਼ਿਸ਼ਾਂ ਚੱਲ ਰਹੀਆਂ ਨੇ ਅੱਗ ਨੂੰ ਬੁਝਾਉਣ ਦੀਆਂ। ਗੁਰਦਾਸਪੁਰ ਤੋਂ ਖਬਰ ਹੈ, ਜਿੱਥੇ ਪੰਡੋਰੀ ਰੋਡ ਤੇ Pansap ਦੇ ਗੋਦਾਮਾਂ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਮੌਕੇ ਦੀ ਤਸਵੀਰ ਤੁਹਾਡੀ ਟੀਵੀ ਸਕਰੀਨ। ਇੱਥੇ ਗੋਦਾਮ ਦੇ ਵਿੱਚ, Pansap ਦੇ ਗੋਦਾਮ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਸੋ ਪਾਰਾ ਕਾਫੀ ਜਿਹੜਾ ਹੈ ਉੱਪਰ ਹੈ, ਯਾਨੀ ਕਿ ਕਾਫੀ ਥਾਵਾਂ ਤੇ 40